ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ।
ਮੈਂ ਹੈਗਾ, ਮੈਂ।
पीछे कर लो यार थोड़ा सा।
ਸਰ, ਜਗ੍ਹਾ ਦੇ ਦਿਓ ਜੀ। ਮਾਨ ਸਾਹਿਬ, ਜਗ੍ਹਾ ਦੇ ਦਿਓ ਫੋਟੋ ਨੂੰ। ਪੰਮੂ, ਜਗ੍ਹਾ ਦੇ ਮਾੜੀ ਜਿਹੀ ਪਹਿਲਾਂ। ਢਾਏ ਸਾਹਿਬ, ਢਾਏ ਜੀ, ਜਗ੍ਹਾ ਦੇ ਦਿਓ।
ਅੱਜ ਵਿਸ਼ਵ ਅਧਿਆਪਕ ਦਿਵਸ ਵੀ ਹੈ।
ਹਾਂਜੀ,
ਉੱਥੇ 71 ਰਾਜ ਪੱਧਰੀ ਅਧਿਆਪਕਾਂ ਨੂੰ ਜਿਹੜਾ ਹੈ ਉਹ ਸਨਮਾਨਿਤ ਕਰਾਂਗੇ। ਅਧਿਆਪਕ ਜਿਹੜਾ ਇੱਕ ਕਿੱਤਾ ਨਹੀਂ ਹੈਗਾ, ਇੱਕ ਮਿਸ਼ਨ ਹੈ ਜੀ। ਤੇ ਪੁਰਾਣੇ ਸਮੇਂ 'ਚ ਅਧਿਆਪਕ ਨੂੰ ਗੁਰੂ ਕਿਹਾ ਜਾਂਦਾ ਸੀ। ਇਹ ਜਿਹੜਾ ਗੁਰੂ ਲਫ਼ਜ਼ ਹੈ ਸੰਸਕ੍ਰਿਤ ਦਾ ਹੈ, ਗੂ ਤੇ ਰੂ ਤੋਂ ਬਣਿਆ। ਗੂ ਦਾ ਮਤਲਬ ਹੈ ਹਨੇਰਾ, ਰੂ ਦਾ ਮਤਲਬ ਹੈ ਦੂਰ ਕਰਨਾ, ਹਨੇਰੇ ਨੂੰ ਦੂਰ ਕਰਨਾ। ਸੋ ਵਿੱਦਿਆ ਦਾ ਚਾਨਣ ਜਿਹੜਾ ਉਹ ਕਰਕੇ ਉਹ ਸਾਡੇ ਬੱਚਿਆਂ ਨੂੰ ਤਰਾਸ਼ਦੇ ਨੇ। ਉਹਨਾਂ ਚੋਂ ਇੰਜੀਨੀਅਰ, ਡਾਕਟਰ, ਉਹਨਾਂ ਚੋਂ ਪਾਇਲਟ, ਉਹਨਾਂ ਚੋਂ ਵੱਡੇ ਵੱਡੇ ਹੋਰ ਜਿਹੜੇ ਬੱਚੇ ਜਿਹੜੇ ਤਰਾਸ਼ੇ ਹੋਏ ਦਿਮਾਗ ਨੇ, ਦੁਨੀਆ 'ਚ ਚਾਨਣ ਫੈਲਾਉਂਦੇ ਨੇ ਵਿੱਦਿਆ ਦਾ, ਫੈਲੇ ਵਿੱਦਿਆ ਚਾਨਣ ਹੋਏ। ਸੋ ਉਹਨਾਂ ਗੁਰੂਆਂ ਨੂੰ, ਉਹਨਾਂ ਟੀਚਰਾਂ ਨੂੰ ਸਨਮਾਨਿਤ ਕਰਕੇ ਅੱਜ ਖੁਸ਼ੀ ਮਹਿਸੂਸ
ਸਰ, ਇੱਕ ਵਾਟਰ ਸਪਲਾਈ ਦੇ ਬਿੱਲਾਂ ਦਾ
ਲੱਗੇ, ਕੀ ਕਹਿਣਾ ਚਾਹੋਗੇ ਕਿ ਕਿਨ ਪੜਾਅ ਵਿੱਚ ਕੀਤਾ ਜਾਏਗਾ? ਦੂਸਰੇ, ਇੱਕ ਪੁਲਾਂ ਦੀ ਕਈ ਦਸ਼ਕਾਂ ਦੀ ਮੰਗ ਸੀ ਜਿਹੜੀ ਤੁਹਾਡੇ ਖਿਲਾਫ ਪੂਰੀ ਕੀਤੀ ਜਾ ਰਹੀ ਹੈ, ਮੰਤਰੀ ਸਾਹਿਬ ਦਾ ਉਪਰਾਲਾ ਹੋਇਆ।
ਮੈਂ ਇਹੀ ਕਹਿਣਾ ਕਿ ਪਤਾ ਨਹੀਂ ਕਿਉਂ ਉਹਨਾਂ ਨੇ ਕਿਤੇ ਧਿਆਨ ਸ਼ਾਇਦ ਆਪਦੇ ਨਿੱਜ ਵੱਲ ਹੋ ਗਿਆ, ਸਵਾਰਥਾਂ ਵੱਲ ਹੋ ਗਿਆ, ਤਾਂ ਕਰਕੇ ਥੋੜਾ ਬਹੁਤ ਆਪਾਂ ਕਹਿੰਦੇ, ਪਰ ਗੁਰੂ ਸਾਹਿਬ ਤਾਂ ਦਾਤਾਂ ਵੰਡਣ ਵਾਲੇ ਨੇ, ਇੱਥੋਂ ਤਾਂ ਮੰਗਣ ਆਉਂਦੇ ਆ, ਹੈਨਾ। ਪਰ ਉਹ ਫਿਰ ਮੈਂ ਕਹਾਂ ਕਿ ਜਿਹੜਾ ਕੋਈ ਮਨਮੁਖ ਹੈ ਜਾਂ ਕੋਈ ਜਿਹੜਾ ਗੁਰੂ ਸਾਹਿਬ ਦੀਆਂ ਦਾਤਾਂ ਚੋਂ ਵੀ ਜੇ ਕੋਈ ਇਸ ਤਰ੍ਹਾਂ ਦੀਆਂ ਜਾਂ ਸਵਾਰਥੀ ਜਾਂ ਨਿੱਜੀ ਜਿਹੜੀਆਂ ਆਪਣੇ ਸੁੱਖ ਸਾਧਨਾਂ ਵੱਲ ਪੈ ਗਏ, ਤਾਂ ਫਿਰ ਉਹ ਗੁਰੂ ਸਾਹਿਬ ਸਭ ਦੇਖਦੇ ਨੇ।
ਸਰ, ਇੱਕ ਅਰਵਿੰਦਰ ਸਿੰਘ ਦਾ ਕਹਿਣਾ, ਇੱਕ ਸਵਾਲ ਬਣਦਾ ਇੱਕ ਵੀ
ਦੀ ਜਿਹੜੀ ਉਹ ਦਿਵਸ ਮਨਾਏ ਜਾ ਰਹੇ ਨੇ, ਵੱਡੇ ਸਮਾਗਮ ਜਿਹੜੇ ਕੀਤੇ ਜਾ ਰਹੇ ਨੇ, ਇਸ ਤੋਂ ਇਲਾਵਾ ਕੁਝ ਹੋਰ ਖਾਸ ਅਨੰਦਪੁਰ ਸਾਹਿਬ ਦੇ ਲਈ ਸਰਕਾਰ ਦੇ ਵੱਲੋਂ?
ਦੇਖੋ, ਜਦੋਂ ਅਸੀਂ ਸ਼ੁਰੂ ਕਰਨਾ ਹੈ, ਅਸੀਂ ਕਸ਼ਮੀਰ ਤੋਂ ਸ਼ੁਰੂ ਕਰਾਂਗੇ ਜੀ। ਸਾਡੀ ਗੱਲ ਹੋ ਗਈ ਇੱਥੋਂ ਦੀ ਗਵਰਨਮੈਂਟ ਨਾਲ, ਤੇ ਉਸ ਤੋਂ ਬਾਅਦ ਜਿਹੜੇ ਮਾਲਵੇ ਤੋਂ ਵੀ, ਇਧਰੋਂ ਦੁਆਬੇ ਤੋਂ, ਮਾਝੇ ਤੋਂ ਵੀ ਜਿਹੜੇ ਕੀਰਤਨ ਜਥੇ, ਉਹ ਨਗਰ ਕੀਰਤਨ ਦੇ ਸ਼ਕਲ 'ਚ ਇੱਥੇ ਇਕੱਠੇ ਹੋਣਗੇ ਜੀ। 24 ਨਵੰਬਰ ਨੂੰ, 23, 24, 25 ਇੱਥੇ ਸਮਾਗਮ ਹੋਣਗੇ। 24 ਨਵੰਬਰ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਪਹਿਲੀ ਵਾਰ ਇਤਿਹਾਸ 'ਚ ਉਹ ਇੱਥੇ ਜਿਹੜਾ ਉਹ ਕੀਤਾ ਜਾਊਗਾ। ਉਸ ਤੋਂ ਬਾਅਦ ਵਾਇਆ ਕਰਨਾਲ ਤੇ ਵਾਇਆ ਜਿੱਥੋਂ ਜਿੱਥੋਂ ਦੀ ਭਾਈ ਜੈਤਾ ਜੀ ਆਏ ਸੀ ਸੀਸ ਲੈ ਕੇ, ਤੇ ਚਾਂਦਨੀ ਚੌਂਕ ਤੱਕ ਅਸੀਂ ਜਾਵਾਂਗੇ। ਟੈਂਟ ਸਿਟੀ ਬਣਾਇਆ ਬਹੁਤ ਸ਼ਾਨਦਾਰ। ਦੁਨੀਆ ਭਰ ਦੇ ਵਿੱਚ ਜਿੰਨੇ ਵੀ ਸਿੱਖ ਵਸਦੇ ਨੇ ਜਾਂ ਗੁਰੂ ਨਾਨਕ ਲੇਵਾ ਸੰਗਤ ਤੇ ਜਿਹੜੇ ਵੀ ਮਰਜ਼ੀ ਧਰਮ ਨਾਲ ਸੰਬੰਧਿਤ ਹੋਣ, ਵੱਡੇ ਵੱਡੇ ਐਂਬੈਸਡਰ, ਮੁੱਖ ਮੰਤਰੀ ਜਾਂ ਜਿੰਨੇ ਵੀ ਜਿਹੜੇ ਉਹਨਾਂ ਲੋਕਾਂ ਨੂੰ ਬੁਲਾਵਾਂਗੇ ਤਾਂ ਕਿ ਉਹ ਦੇਖ ਸਕਣ ਕਿ ਸਾਡਾ ਇਤਿਹਾਸ ਕਿੰਨਾ ਜਿਹੜਾ ਉਹ ਬਲੀਦਾਨਾਂ ਨਾਲ ਭਰਿਆ ਹੋਇਆ।
ਮੁੱਖ ਮੰਤਰੀ ਸਾਹਿਬ, ਅਨੰਦਪੁਰ ਸਾਹਿਬ ਨੂੰ ਇੱਕ ਬੜੇ ਚਿਰ ਦੀ ਮੰਗ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ। ਇਸ ਤਰ੍ਹਾਂ ਦਾ ਕੋਈ ਵੱਡਾ ਐਲਾਨ ਸਰਕਾਰ ਸੋਚ ਰਹੀ ਜੀ ਕਰਨ ਦੀ?
ਦੇਖੋ, ਇਹਦੇ ਵਾਸਤੇ ਦੇਖੋ ਸਾਰਾ ਕੈਬਨਿਟ ਬੈਠੂਗੀ, ਇਹਦੇ ਵਾਸਤੇ ਕਲੈਕਟਿਵ ਡਿਸੀਜਨ ਲੈਣਾ ਪਊਗਾ। ਮੈਂ ਇੱਥੇ ਤਾਂ ਇੱਕਦਮ ਅਨਾਉਂਸ ਨਹੀਂ ਕਰ ਸਕਦਾ, ਪਰ ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਹੈ, ਇੱਥੋਂ ਤਾਂ ਖਾਲਸੇ ਦਾ ਜਨਮ ਹੋਇਆ, ਇੱਥੋਂ ਤਾਂ ਲੜਾਈਆਂ, ਜ਼ੁਲਮ ਦੇ ਵਿਰੁੱਧ ਲੜਾਈਆਂ ਦਾ ਹੋਕਾ ਆਇਆ, ਇੱਥੋਂ ਹੀ ਤਾਂ ਫਿਰ ਜਿਹੜਾ 13 ਅਪ੍ਰੈਲ 1699 ਨੂੰ ਖਾਲਸਾ ਪੰਥ ਦੀ ਸਾਜਨਾ ਹੋਈ। ਇਹਨੂੰ ਕਿਵੇਂ ਇਗਨੋਰ ਕਰਤਾ, ਮੈਨੂੰ ਸਮਝ ਨਹੀਂ ਆਈ। ਪਰ ਮੈਂ ਕੋਈ ਇੱਥੇ ਗੁਰੂ ਸਾਹਿਬ ਦੇ ਘਰ ਖੜ੍ਹੇ ਹਾਂ, ਮੈਂ ਇੱਥੇ ਖੜ੍ਹ ਕੇ ਕੋਈ ਨਿੰਦਾ ਚੁਗਲੀ ਨਹੀਂ ਮੈਂ ਕਿਸੇ ਦੀ ਕਰਨੀ, ਪਰ ਐਂ ਵੀ ਚਲੋ ਜਿੰਨਾ ਕੁ ਉਹਨਾਂ ਦਾ ਗੁਰੂ ਸਾਹਿਬ 'ਚ ਵਿਸ਼ਵਾਸ ਹੋਊਗਾ ਜਾਂ ਜਿੰਨਾ ਕੁ ਉਹਨਾਂ ਦਾ ਬੁੱਧੀ ਹੋਊਗੀ, ਉਹਨਾਂ ਨੇ ਵਰਤ ਲਈ। ਅਸੀਂ ਤਾਂ ਜੋ ਇੱਕ ਨਿਮਾਣੇ ਸਿੱਖ ਦੇ ਤੌਰ ਤੇ, ਇੱਕ ਸੰਗਤ ਦੇ ਤੌਰ ਤੇ ਇੱਥੇ ਆਏ ਹਾਂ ਔਰ ਲੋਕਾਂ ਨੇ ਸੇਵਾ ਦਿੱਤੀ ਹੈ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਸਮੱਤ ਬਲ ਬਖਸ਼ੀ ਪ੍ਰਮਾਤਮਾ। ਤੇ ਇੱਥੇ ਵਾਸਤੇ ਕੋਈ ਪੈਸੇ ਦੀ ਕਮੀ ਅਸੀਂ ਨਹੀਂ ਆਉਣ ਦੇਵਾਂਗੇ। ਤੁਸੀਂ ਜਾ ਕੇ ਪਲੀਜ਼ ਜ਼ਰੂਰ ਦੇਖ ਕੇ ਆਇਓ ਗੈਲਰੀ ਜਿਹੜੀ ਹੈ ਭਾਈ ਜੈਤਾ ਜੀ ਦੀ। ਭਾਈ ਜੈਤਾ ਜੀ ਤੋਂ ਭਾਈ ਜੀਵਨ ਸਿੰਘ ਤੱਕ ਦਾ ਸਫ਼ਰ, ਜਦੋਂ ਉਹਨਾਂ ਨੂੰ ਅੰਮ੍ਰਿਤ ਛਕਾਇਆ ਗੁਰੂ ਸਾਹਿਬ ਨੇ। ਸੋ ਹੋਰ ਵੀ ਜਿੰਨੇ ਪ੍ਰੋਜੈਕਟ ਜਿਹੜੇ ਮੰਤਰੀ ਸਾਹਿਬ ਖੜੇ ਨੇ, ਐਮਪੀ ਸਾਹਿਬ ਖੜੇ ਨੇ, ਜੋ ਵੀ ਸਾਡੇ ਧਿਆਨ ਚ ਆਉਣਗੇ, ਅਸੀਂ ਇੱਥੇ ਵਾਸਤੇ ਕੋਈ ਜਾਣੀ ਕਿ ਕੰਜੂਸੀ ਨਹੀਂ ਕਰਨੀ। ਕੋਈ ਗੁਰੂ ਸਾਹਿਬ ਨੇ ਸਾਰਾ ਕੁਝ ਬਖਸ਼ਿਆ ਦਾਤਾਂ, ਤੇ ਕੋਈ ਗੁਰੂ ਸਾਹਿਬ ਵਾਸਤੇ ਅਸੀਂ ਕੋਈ ਮੰਗ ਪੱਤਰ ਨਹੀਂ, ਹੱਕ ਪੱਤਰ ਕਵਾਂਗੇ ਕਿ ਹੱਕ ਪੱਤਰ ਦੇ ਕੇ ਜਾਣ, ਅਸੀਂ ਜ਼ਰੂਰ।
ਮਾਨ ਸਾਹਿਬ, 55 ਸਾਲ ਬਾਅਦ ਹੈਰੀਟੇਜ ਪ੍ਰਗਤਮਾਨ।
ਦੇਖੋ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਹੜੀਆਂ ਦੁਨੀਆ ਭਰ 'ਚ ਜਿਉਂਦੀਆਂ ਨੇ।
ਨਾਲ ਕਰ।
ਸਾਡੇ ਕੋਲ ਇੰਨਾ ਕੁਰਬਾਨੀਆਂ ਨਾਲ ਭਰਿਆ ਹੋਇਆ, ਬੇਮਿਸਾਲ ਬਲੀਦਾਨਾਂ ਨਾਲ ਭਰਿਆ ਹੋਇਆ ਵਿਰਸਾ। ਤੇ ਅੱਜ ਭਾਈ ਜੈਤਾ ਜੀ ਯਾਦਗਾਰੀ ਜਿਹੜਾ ਮਿਊਜ਼ੀਅਮ ਹੈ, ਉਹਦੀਆਂ ਪੰਜ ਗੈਲਰੀਆਂ ਨੇ। ਭਾਈ ਜੈਤਾ ਜੀ ਦੇ ਜੀਵਨ ਦਾ ਸੰਘਰਸ਼, ਕਿਵੇਂ ਭਾਈ ਜੈਤਾ ਜੀ ਗੁਰੂ ਸਾਹਿਬ ਨਾਲ ਜਦੋਂ ਕੁਰਬਾਨੀ, ਜਦੋਂ ਕਸ਼ਮੀਰੀ ਪੰਡਤ ਆਏ ਕਿ ਸਾਡਾ ਧਰਮ ਖਤਰੇ 'ਚ ਹੈ ਜੀ, ਤਾਂ ਭਾਈ ਜੈਤਾ ਜੀ ਨਾਲ ਗਏ। ਕਿਵੇਂ ਉੱਥੋਂ ਫਿਰ ਸੀਸ ਲੈ ਕੇ 300 ਕਿਲੋਮੀਟਰ ਦਾ ਰਸਤਾ ਜੰਗਲਾਂ ਵਿੱਚ ਤੈਅ ਕਰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਗੁਰੂ ਸਾਹਿਬ ਨੇ ਦਿੱਤਾ। ਕਿਵੇਂ ਰਣਜੀਤ ਨਗਾਰਾ ਜਿਹੜਾ ਗੁਰੂ ਸਾਹਿਬ ਨੇ ਉਹਦਾ ਪਹਿਲੇ ਨਗਾਰਚੀ ਬਣੇ, ਵੱਡੇ ਸਾਹਿਬਜ਼ਾਦਿਆਂ ਨੂੰ ਤਲਵਾਰਬਾਜ਼ੀ, ਹੋਰ ਸ਼ਸਤਰ ਵਿੱਦਿਆ, ਘੁੜਸਵਾਰੀ ਤੱਕ ਉਹਨਾਂ ਨੂੰ ਜਿਹੜੀ ਵਿੱਦਿਆ ਦੇਣ 'ਚ ਕਿੰਨਾ ਯੋਗਦਾਨ, 5D videos ਵੀ ਨੇ, ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਉਂਦੇ, ਬੜੀ ਸ਼ਾਨਦਾਰ ਗੈਲਰੀ ਹੈ। ਅਸੀਂ ਦੁਨੀਆ ਭਰ ਦੇ ਲੋਕਾਂ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਕਹਾਂਗੇ ਕਿ ਆ ਕੇ ਜ਼ਰੂਰ ਦੇਖੋ, ਬੱਚਿਆਂ ਨੂੰ ਦਿਖਾਓ ਕਿ ਆਪਣਾ ਵਿਰਸਾ ਕਿੰਨੀਆਂ ਕੁਰਬਾਨੀਆਂ ਨਾਲ ਭਰਿਆ। ਫਿਰ ਹੈਰੀਟੇਜ ਸਟਰੀਟ ਹੈ ਜਿਹੜੀ ਕਿ ਸਾਰਾ ਸਿੱਖ ਧਰਮ ਦਾ, ਖਾਲਸੇ ਦੇ ਜਨਮ ਤੱਕ ਦਾ ਸਾਰਾ ਉਹਦੇ ਪੇਂਟਿੰਗਸ ਨਾਲ, ਬੜੇ ਸ਼ਾਨਦਾਰ ਪੇਂਟਿੰਗ।
ਠੀਕ ਹੈ, ਠੀਕ ਹੈ, ਓਕੇ, ਓਕੇ, ਠੀਕ ਹੈ।
ਤੁਰਦੀ ਫਿਰਦੀ ਇੱਕ ਸਮਝ ਲਓ ਫਿਲਮ ਹੈ। ਖਾਲਸਾ ਦਾ ਜਨਮ ਕਿਵੇਂ ਹੋਇਆ, ਕਿਵੇਂ ਭੰਗਾਣੀ ਤੋਂ ਚਮਕੌਰ ਸਾਹਿਬ ਦੀਆਂ ਲੜਾਈਆਂ 'ਚ ਜਿਹੜੇ ਆ ਗੁਰੂ ਸਾਹਿਬ ਨੇ ਤੇ ਵੱਡੇ ਸਾਹਿਬਜ਼ਾਦਿਆਂ ਨੇ ਜਿਹੜੇ ਆਪਣੀ ਅਦੁੱਤੀ ਬਹਾਦਰੀ ਦੇ ਜੌਹਰ ਦਿਖਾਏ। ਤੇ ਨਾਲ ਨਾਲ ਅੱਜ ਇੱਥੇ ਦਰਸ਼ਨ ਕਰਕੇ ਅਸੀਂ ਸਕੂਨ ਮਿਲਦਾ ਹੈ।
ਮੁੱਖ ਮੰਤਰੀ ਸਾਹਿਬ, ਸਾਡੇ